ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਅੱਜ SAMANA HULCHAL NEWS ਕੋਲ ਵਾਰਡ ਨੰਬਰ 16 ਮਹੱਲਾ ਨੀਲਗੜ੍ਹ ਵਿਖੇ ਮਾਪੇ ਇੱਕ ਮਸਲਾ ਲੈ ਕੇ ਆਏ ਨੇ। ਮਸਲਾ ਇਹ ਹੈ ਕਿ ਵੀ ਭਾਵਨਾ ਨਾਮ ਦੀ ਲੜਕੀ ਦਾ 4 ਸਾਲ ਪਹਿਲਾਂ ਮਾਪਿਆਂ ਨੇ ਵਿਆਹ ਕੀਤਾ। ਉਸ ਵਿਆਹ ਦੇ ਵਿੱਚ ਮਾਪਿਆਂ ਨੇ ਕੋਈ ਕਸਰ ਨਹੀਂ ਛੱਡੀ ਤੇ ਮਾਪੇ ਕੋਈ ਸਾਰੀ ਜ਼ਿੰਦਗੀ ਦੀ ਕਮਾਈ ਆਪਣੀ ਧੀ ਦੇ ਵਿਆਹ ਤੇ ਇਹ ਸੋਚ ਕੇ ਲਾਉਂਦੇ ਨੇ ਕਿ ਸਾਡੀ ਧੀ ਖੁਸ਼ ਰਹੇ, ਸੁਖੀ ਰਹੇ, ਉਸ ਨੂੰ ਕਿਸੇ ਚੀਜ਼ ਦੀ ਕਮੀ ਨਾ ਆਵੇ ਤੇ ਸਾਰੀਆਂ ਖੁਸ਼ੀਆਂ ਆਪਣੀਆਂ ਧੀ ਨੂੰ ਵਾਰ ਦਿੰਦੇ ਨੇ। ਤੇ ਜਦੋਂ 4 ਸਾਲ ਪਹਿਲਾਂ ਵਿਆਹ ਹੋਇਆ ਤੇ 3 ਸਾਲ ਜਦੋਂ ਕੁੜੀ ਦੇ ਨਾਲ ਉੱਥੇ ਉਹਦੇ ਸਹੁਰੇ ਕੁੱਟਮਾਰ ਕਰਦੇ ਰਹੇ ਤਾਂ ਕੁੜੀ ਨੇ ਉਹ ਵੀ ਨਹੀਂ ਦੱਸਿਆ। ਜਦੋਂ ਹੱਦੋਂ ਵੱਧ ਪਾਣੀ ਉੱਪਰ ਚਲਾ ਗਿਆ, ਕੁੱਟਮਾਰ ਕਰਨ ਲੱਗ ਗਏ, ਦਾਜ ਦੀ ਮੰਗ ਵੱਧ ਕਰਨ ਲੱਗ ਗਏ, ਕੁੜੀ ਨੇ ਫੇਰ ਵੀ ਨਾ ਦੱਸਿਆ। ਹੱਦ ਉਦੋਂ ਹੋ ਗਈ ਜਦੋਂ ਇੱਕ ਦਿਨ ਕੁੜੀ ਨੂੰ ਬਹੁਤ ਹੀ ਜ਼ਿਆਦਾ ਕੁੱਟਮਾਰ ਕੀਤੀ ਗਈ ਤੇ ਕੁੜੀ ਨੇ ਹਾਰ ਕੇ 4 ਸਾਲ ਬਾਅਦ ਗੱਲ ਕੀਤੀ ਤੇ ਕੁੜੀ ਨੇ ਮਾਪੇ ਨਾਲ ਗੱਲ ਕੀਤੀ ਤੇ ਮਾਪੇ ਨੇ ਅੱਜ ਸਾਡੇ ਨਾਲ ਗੱਲ ਕੀਤੀ ਹੈ ਤੇ ਪੁੱਛਦੇ ਆ ਕੀ ਮਾਮਲਾ ਹੈ ਤੇ ਕੀ ਕਹਾਣੀ ਹੈ, ਕੀ ਗੱਲਬਾਤ ਹੋਈ ਹੈ। ਗੱਲ ਕਰਦੇ ਆ ਕੁੜੀ ਦੇ ਪਿਤਾ ਨਾਲ। ਕੀ ਮਸਲਾ ਹੈ ਤੇ ਤੁਸੀਂ ਨੇ ਦੱਸਿਆ ਕਿ ਵੀ ਤੁਹਾਡੀ ਬੇਟੀ ਨੂੰ ਕਿ ਵੀ ਜਿਹੜਾ ਤੁਸੀਂ ਰਿਸ਼ਤਾ ਕੀਤਾ ਸੀਗਾ ਪਹਿਲਾਂ ਵਿਚੋਲਿਆਂ ਨੇ ਦੱਸਿਆ ਸੀਗਾ ਕਿ ਵੀ ਕੋਈ ਉਹ ਮਹਿਕਮੇ ਦੇ ਵਿੱਚ ਲੱਗਿਆ ਹੋਇਆ, ਕਿਹੜੇ ਮਹਿਕਮੇ 'ਚ ਲੱਗਿਆ ਸੀ ਤੇ ਕੀ ਗੱਲ ਹੋਈ ਹੈ?
ਸਾਡੇ ਕੋਲ ਰਜਨੀ ਲੂਥਰਾ, ਪਤਨੀ ਆਪਣਾ ਰਮੇਸ਼ ਕੁਮਾਰ, ਉਹ ਆਏ ਸੀ। ਕਹਿੰਦੇ ਜੀ ਮੁੰਡਾ ਐਫਸੀਆਈ ਦੇ ਸਰਕਾਰੀ ਜੋਬ ਹੈ ਤੇ ਸਾਡਾ ਬੱਚਿਆਂ ਵਾਂਗ ਹੈ। ਅਸੀਂ ਉਹਨਾਂ ਕੋਲ ਘਰ ਵੀ ਗਏ, ਦੁਕਾਨ ਤੇ ਵੀ ਗਏ, ਤਾਂ ਪਾਣੀ ਚੱਕ ਕੇ ਉਹਨਾਂ ਨੇ ਕਸਮਾਂ ਖਾਈਆਂ ਕਿ ਲੜਕਾ ਤੁਸੀਂ ਚੱਲੋ ਦੇਖਣ। ਲੜਕਾ ਦੇਖ ਆਏ, ਪੂਰੀ ਤਸੱਲੀ ਦਿੱਤੀ ਹੈ। ਬਾਅਦ ਵਿੱਚ ਵਿਆਹ ਹੋ ਗਿਆ। ਉਸ ਤੋਂ ਬਾਅਦ ਦਹੇਜ ਦੀ ਡਿਮਾਂਡ ਜ਼ਿਆਦਾ ਕਰਨ ਲੱਗ ਗਏ, ਮਾਰ ਕੁਟਾਈ ਕਰਨ ਲੱਗ ਗਏ ਤੇ
ਤੇ ਵਿਚੋਲੇ ਨੇ ਕੀ ਕਹਿ ਕੇ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਕਿ ਵੀ ਕਿਸ ਤਰ੍ਹਾਂ ਦਾ ਘਰ-ਬਾਰ ਹੈ ਤੇ ਕੀ ਕੰਮ ਕਰਦਾ ਸੀਗਾ? ਤੁਹਾਡੀ ਕਿਹਨਾਂ ਨੇ ਗੱਲਬਾਤ ਕਰਾਈ ਇਹ?
ਮੇਰੀ ਗੱਲਬਾਤ ਕਰਾਈ ਸੀ ਰਜਨੀ ਲੂਥਰਾ, ਪਤਨੀ ਰਮੇਸ਼ ਕੁਮਾਰ ਲੂਥਰਾ।
ਕਿੱਥੋਂ ਦੇ ਰਹਿਣ ਵਾਲੇ ਨੇ ਉਹ?
ਇਹ ਆਪਣਾ ਗੁਰਦੁਆਰਾ ਥੜਾ ਸਾਹਿਬ ਦੇ ਨੇੜੇ।
ਕੀ ਕਹਿੰਦੇ ਸੀਗੇ ਕਿ ਵੀ ਕੀ ਕੰਮ ਕਾਰ ਕਰਦਾ ਮੁੰਡਾ?
ਕਹਿੰਦੇ ਜੀ ਲੜਕਾ ਸਰਕਾਰੀ ਜੌਬ ਕਰਦਾ ਹੈ, ਨਾਲੇ ਚੰਡੀਗੜ੍ਹ ਉਹਨਾਂ ਦਾ ਆਪਣਾ ਬਿਜ਼ਨਸ ਹੈ। ਤਾਂ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਕੁਝ ਵੀ ਨਹੀਂ ਕਰ ਰਿਹਾ।
ਤੇ ਤੁਹਾਨੂੰ ਇਹ ਕਦੋਂ ਪਤਾ ਲੱਗਿਆ ਕਿ ਵੀ ਜੋ ਕੁਝ ਵੀ ਕੰਮ ਨਹੀਂ ਕਰਦਾ ਜਾਂ ਵਿਹਲਾ ਹੈ ਜਾਂ?
ਵਿਆਹ ਤੋਂ 2 ਕੁ ਮਹੀਨੇ ਬਾਅਦ ਕੁੜੀ ਨੇ ਪੁੱਛਿਆ ਵੀ ਤੁਸੀਂ ਕੰਮ ਤੇ ਤਾਂ ਜਾਂਦੇ ਨਹੀਂ। ਮੈਂ ਚੰਡੀਗੜ੍ਹ ਇੱਕ ਅੱਧੇ ਵਾਰੀ ਗਏ ਨੇ ਤੇ ਵਾਪਸ ਆ ਗਏ ਤੇ ਉਸ ਤੋਂ ਬਾਅਦ ਸਾਨੂੰ ਕੁਝ ਨਹੀਂ ਦੱਸਿਆ। ਜਦ ਵੀ ਪੁੱਛੇ, ਕਹਿੰਦੇ ਜੀ ਮੈਂ 5 ਸਾਲ ਦੀ ਛੁੱਟੀ ਦੇ ਉੱਤੇ ਹਾਂ, ਬਿਨਾਂ ਪੇ ਤੋਂ ਯਾਨੀ ਕਿ ਛੁੱਟੀ ਮਿਲ ਜਾਂਦੀ ਹੈ।
ਇਹ ਨਹੀਂ ਦੱਸਿਆ ਕਿਹੜੇ ਮਹਿਕਮੇ 'ਚ ਕੰਮ ਕਰਦਾ ਹੈ, ਕਿਹੜੇ ਮਹਿਕਮੇ 'ਚ ਦੱਸ ਕੇ ਉਹਨਾਂ ਨੇ ਰਿਸ਼ਤਾ ਕੀਤਾ ਸੀ?
ਮਹਿਕਮਾ ਐਫਸੀਆਈ ਦੱਸਿਆ ਜੀ ਉਹਨਾਂ ਨੇ।
ਐਫਸੀਆਈ ਦੇ ਵਿੱਚ ਕੀ ਕੰਮ ਕਰਦੇ ਸੀ?
ਇਹ ਆਪਣਾ ਇੰਸਪੈਕਟਰ ਸੀ ਜੀ, ਗ੍ਰੇਡ 2 ਦਾ।
ਐਫਸੀਆਈ ਦਾ ਇੰਸਪੈਕਟਰ ਸੀ, ਗ੍ਰੇਡ 2 ਦਾ। ਤੇ ਫਿਰ ਤੁਸੀਂ ਮਹਿਕਮੇ ਦੇ ਵਿੱਚ ਤਫਤੀਸ਼ ਕੀਤੀ, ਪਤਾ ਲੱਗਿਆ ਕੁਛ ਕਿ ਵੀ ਇੱਥੇ ਬੰਦਾ ਇਹ ਫਲਾਣੇ ਨਾਮ ਦਾ ਜੋਬ ਕਰਦਾ ਕਿ ਨਹੀਂ ਕਰਦਾ?
ਨਹੀਂ, ਮੈਂ ਨਹੀਂ, ਅਸੀਂ ਨਹੀਂ ਕੀਤਾ। ਸਾਨੂੰ ਵਿਚੋਲੇ ਨੇ ਵਿਸ਼ਵਾਸ 'ਚ ਇੰਨਾ ਲਿੱਤਾ ਕਿ ਵੀ ਜਿਵੇਂ ਸਾਡਾ ਆਪਣਾ ਹੀ ਬੱਚਾ ਹੈ। ਕਹਿੰਦੇ ਸਾਡਾ ਮੁੰਡਾ ਤਾਂ ਬੇਕਾਰ ਹੈ, ਇਹ ਮੁੰਡਾ ਕਹਿੰਦੇ ਅਸੀਂ ਆਪ ਹੀ ਪਾਲਿਆ ਹੋਇਆ, ਸਾਡੇ ਕੋਲ ਹੀ ਰਹਿੰਦਾ ਸੀ।
ਇਹ ਲਫਾਜ਼ ਕਿਹਨਾਂ ਦੇ ਸੀਗੇ?
ਇਹ ਆਪਣਾ ਲੜਕੇ ਦੀ ਮਾਸੀ।
ਜੀ, ਤੇ ਫਿਰ
ਰਜਨੀ ਲੂਥਰਾ।
ਤੇ ਤੁਸੀਂ ਨੇ ਫਿਰ ਕੋਈ ਇਸ ਦੀ ਅੱਗੇ ਕਾਰਵਾਈ ਕੀਤੀ ਕੋਈ?
ਤਾਂ ਬਸ ਫਸ ਗਏ।
ਚਲੋ ਜੀ। ਹਾਂਜੀ ਸੁਭਾਸ਼ ਜੀ, ਫਿਰ ਤੁਸੀਂ ਨੇ ਕੋਈ ਪੁਲਿਸ ਦੀ ਮਦਦ ਲਈ ਫਿਰ?
ਪਹਿਲਾਂ ਸਮਾਣੇ ਪੁਲਿਸ ਕੰਪਲੇਂਟ ਕੀਤੀ ਸੀ, ਉੱਥੇ ਕੋਈ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਵੂਮਨ ਸੈੱਲ ਦੇ ਵਿੱਚ ਗਏ, ਉੱਥੇ ਕਾਰਵਾਈ ਚੱਲ ਰਹੀ ਹੈ ਜੀ।
ਤੁਸੀਂ ਨੇ ਦੱਸਿਆ ਕਿ SAMANA ਪੁਲਿਸ ਕੋਲੇ ਤੁਸੀਂ ਗਏ ਸੀਗੇ, ਉਹਨਾਂ ਕੋਲੇ ਕਿੰਨਾ ਟਾਈਮ ਕੇਸ ਲਟਕਦਾ ਰਿਹਾ ਜਾਂ ਚੱਲਦਾ ਰਿਹਾ?
2-3 ਮਹੀਨੇ ਚੱਲਦਾ ਰਿਹਾ ਜੀ।
3 ਮਹੀਨੇ ਕੇਸ ਚੱਲਦਾ ਰਿਹਾ, ਕੋਈ ਸੁਣਵਾਈ ਨਹੀਂ ਹੋਈ।
ਹਾਂਜੀ, ਕੋਈ ਸੁਣਵਾਈ ਨਹੀਂ ਹੋਈ ਜੀ।
ਤੇ ਉਸ ਤੋਂ ਬਾਅਦ ਤੁਸੀਂ ਅੱਗੇ ਕਿੱਥੇ ਪੈਰਵਾਈ ਕੀਤੀ?
ਅਸੀਂ ਵੂਮਨ ਸੈੱਲ ਦੇ ਵਿੱਚ ਕਾਰਵਾਈ ਕੀਤੀ ਜੀ ਉੱਥੇ।
ਵੂਮਨ ਸੈੱਲ ਜੀ।
ਹਾਂਜੀ, ਉੱਥੇ ਜਾ ਕੇ ਹੁਣ ਆਪਣਾ ਪਰਚੇ ਕੱਟੇ ਆ ਜੀ ਪੰਜ ਬੰਦਿਆਂ ਦੇ।
ਇਹ 5 ਬੰਦਿਆਂ ਦੇ ਪਰਚੇ ਹੋਏ ਨੇ, ਕਿਹਨਾਂ ਕਿਹਨਾਂ ਤੇ ਹੋਏ ਨੇ ਪਰਚੇ?
ਹਾਂਜੀ, ਇੱਕ ਤਾਂ ਲੜਕਾ ਰੋਹਿਤ ਕੁਮਾਰ, ਉਹਦਾ ਪਿਤਾ ਮਦਨ ਲਾਲ, ਮਾਤਾ ਉਹਦੀ ਬਿਮਲਾ ਦੇਵੀ, ਤੇ ਸਮਾਣੇ ਤੋਂ ਜਿਹੜਾ ਵਿਚੋਲਾ ਸੀ ਹਿਮਾਂਸ਼ੂ ਲੂਥਰਾ ਤੇ ਉਹਦੀ ਮੰਮੀ ਰਜਨੀ ਬਾਲਾ, ਰਮੇਸ਼ ਕੁਮਾਰ ਦੀ ਘਰਵਾਲੀ।
ਤੇ ਇਹਨਾਂ ਤੇ ਕੋਈ ਉਹਨਾਂ ਦੇ ਗ੍ਰਿਫਤਾਰੀਆਂ ਵਗੈਰਾ ਕੋਈ ਹੋਈਆਂ ਨਹੀਂ ਕਿ ਨਹੀਂ ਜੀ?
ਨਹੀਂ, ਹਜੇ ਤਾਂ ਕੋਈ ਨਹੀਂ ਹੋਈ ਗ੍ਰਿਫਤਾਰੀ।
ਹਾਂਜੀ ਭਰਾ ਜੀ, ਤੁਹਾਡਾ ਨਾਮ?
ਮੇਰਾ ਨਾਮ ਰਵੀ ਆਰੀਆ ਜੀ।
ਰਵੀ ਜੀ, ਕਿੰਨਾ ਕੁ ਟਾਈਮ ਕੇਸ ਚੱਲਦੇ ਨੂੰ ਹੋ ਗਿਆ ਤੇ ਕਿਸ ਤਰ੍ਹਾਂ ਦੀ ਮੰਗ ਚਾਹੁੰਦੇ ਹੋ ਤੁਸੀਂ?
ਇਹ ਸੁਭਾਸ਼ ਜੀ ਮੇਰੇ ਬੂਆ ਜੀ ਦੇ ਬੇਟੇ ਲੱਗਦੇ ਨੇ ਜੀ। ਇਹਨਾਂ ਦੀ ਕੁੜੀ ਚੀਕੇ ਵਿਆਹੀ ਸੀਗੀ ਜੀ ਤੇ ਇਹਨਾਂ ਦੀ ਕੁੜੀ ਮਤਲਬ 4 ਸਾਲ ਉੱਥੇ ਰਹੀ ਹੈ ਜੀ। 4 ਸਾਲ ਵਿਆਹ ਨੂੰ ਹੋ ਗਏ ਸੀ ਇਹਨਾਂ ਦੇ। ਇਹਨਾਂ ਦਾ ਇੱਕ ਬੱਚਾ ਵੀ ਹੈ 3 ਸਾਲ ਦਾ, ਕਿਆਨਸ਼ਾ ਨਾਮ ਦਾ ਜੀ। ਜਦੋਂ ਸਾਡੀ ਕੁੜੀ ਦਾ ਰਿਸ਼ਤਾ ਹੋਇਆ ਉੱਥੇ, ਸਾਨੂੰ ਬਾਅਦ ਚ ਪਤਾ ਲੱਗਿਆ ਵੀ ਇਹ ਮੁੰਡਾ ਕੋਈ ਕੰਮ ਨਹੀਂ ਕਰਦਾ ਹੈਗਾ ਸਿਵਾਏ ਕੁੜੀ ਨੂੰ ਕੁੱਟਮਾਰ ਤੋਂ ਬਿਨਾਂ। ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਡੀ ਜਲਦੀ ਜਲਦੀ ਸੁਣਵਾਈ ਕੀਤੀ ਜਾਵੇ ਤੇ ਅੱਗੇ ਤੋਂ ਕਿਸੇ ਮਾਪਿਆਂ ਨਾਲ ਇਸ ਤਰ੍ਹਾਂ ਦਾ ਨਾ ਹੋਵੇ।
ਅੱਗੇ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਚਾਹੁੰਦੇ ਹਾਂ ਵੀ ਜਿਹੜਾ ਉਹਨਾਂ ਦੇ ਪਰਚੇ ਕੱਟੇ ਹੋਏ ਨੇ, ਉਹਨਾਂ ਤੇ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ।
ਰਜੇਸ਼ ਕੁਮਾਰ ਜੀ।
ਰਜੇਸ਼ ਕੁਮਾਰ ਜੀ, ਤੁਹਾਡੇ ਕੀ ਲੱਗਦੇ ਨੇ ਸੁਭਾਸ਼ ਜੀ?
ਸਾਡੇ ਭਾਈ ਸਾਹਿਬ ਹੈ ਜੀ ਵੱਡੇ।
ਤੇ ਜਿਹੜਾ ਇਹ ਕਿ ਵੀ ਭਾਵਨਾ ਨਾਮ ਦੀ ਲੜਕੀ ਨਾਲ ਜਿਹੜਾ ਇਹਨਾਂ ਨੂੰ ਰਿਸ਼ਤਾ ਹੋਇਆ ਸੀਗਾ, ਕਿਵੇਂ ਰਿਸ਼ਤਾ ਹੋਇਆ ਸੀਗਾ ਤੇ ਕਿਵੇਂ ਉਹਨਾਂ ਨੇ ਤੁਹਾਨੂੰ ਝੂਠੇ ਝਾਂਸੇ 'ਚ ਲਿਆ?
ਇਹ ਜੀ ਰਜਨੀ ਲੂਥਰਾ, ਵਾਈਫ ਆਫ ਰਮੇਸ਼ ਕੁਮਾਰ, ਤੇ ਉਹ ਇਹਨਾਂ ਦਾ ਘਰ ਆਉਣਾ ਜਾਣਾ ਸੀ। ਉਹ ਕਹਿੰਦੀ ਮੇਰਾ ਭਤੀਜਾ ਬੈਠਾ ਹੈ ਵੀ ਗਵਰਨਮੈਂਟ ਜੋਬ ਹੈ, ਤੇ ਉਹਨੇ ਹੀ ਮਤਲਬ ਕਿ ਇਸ ਗੱਲ ਦਾ ਵਿਸ਼ਵਾਸ ਦਿਵਾਇਆ। ਬਲਕਿ ਅਸੀਂ ਰਮੇਸ਼ ਜੀ ਕੋਲ ਵੀ ਗਏ ਸੀ, ਉਹਨਾਂ ਨੇ ਵੀ ਕਿਹਾ ਵੀ ਨਹੀਂ, ਸਾਡਾ ਆਪਣੇ ਬੱਚਿਆਂ ਵਰਗਾ ਹੈ ਤੇ ਸਾਡੇ ਕੋਲ ਹੀ ਪਲਿਆ ਹੋਇਆ ਹੈ, ਵੀ ਹਰ ਪਾਸੋਂ ਮੇਰੀ ਗਰੰਟੀ ਹੈ। ਪਰ ਕੁਝ ਟਾਈਮ ਬਾਅਦ ਹੀ ਸਾਨੂੰ ਮਤਲਬ ਕਿ ਪਤਾ ਲੱਗਿਆ ਵੀ ਨਾ ਤਾਂ ਉਹ ਕੋਈ ਕੰਮ ਕਰ ਰਿਹਾ ਹੈ ਤੇ ਨਾ ਹੀ ਕੋਈ ਮਤਲਬ ਬਿਜ਼ਨਸ ਵਗੈਰਾ ਹੈ, ਨਾ ਹੀ ਕੋਈ ਜੋਬ ਕਰਦਾ।
ਕੋਈ ਜੋਬ ਕਰਦਾ, ਕੁਝ ਨਹੀਂ ਕਰਦਾ, ਕਿ ਵੀ ਵਿਹਲਾ ਯਾਨੀ ਘਰੇ ਹੀ ਰਹਿੰਦਾ।
ਹਾਂਜੀ, ਹਾਂ। ਫਿਰ ਉਸ ਤੋਂ ਪਤਾ ਲੱਗਿਆ ਜੀ ਚੰਡੀਗੜ੍ਹ ਰਹਿੰਦੇ ਨੇ, ਵੀ ਉੱਥੇ ਆਨਲਾਈਨ ਦਾ ਕੋਈ ਬਿਜ਼ਨਸ ਹੈ ਇਹਨਾਂ ਦਾ। ਪਰ ਪਤਾ ਲੱਗਿਆ ਉੱਥੇ ਵੀ ਕੋਈ ਬਿਜ਼ਨਸ ਵਗੈਰਾ ਨਹੀਂ ਸੀ ਇਹਨਾਂ ਦਾ।
ਤੇ ਕਿਵੇਂ ਇਹਨਾਂ ਨੇ ਵਿਆਹ ਕੀਤਾ ਤੇ ਕਿਹੜੇ ਪੈਲਸ 'ਚ ਫਿਰ?
ਤੇ ਵਿਆਹ ਬੜੇ ਧੂਮਧਾਮ ਨਾਲ ਕੀਤਾ ਜੀ। ਚਲੋ ਆਪਣੇ ਵੱਲੋਂ ਜਿੰਨਾ ਵੱਧ ਤੋਂ ਵੱਧ ਸੀ ਇਹਨਾਂ ਨੇ ਆਪਣਾ ਕਰਿਆ, ਮਤਲਬ ਕਿ ਦਾਜ ਦਹੇਜ ਵੀ, ਸੇਵਾ ਵੀ, ਜੋ ਵੀ ਸੀ ਆਪਣੇ ਵੱਲੋਂ। ਤੁਹਾਨੂੰ ਪਤਾ ਹਰੇਕ ਮਾਂ ਪਿਓ ਆਪਣੇ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਦਾ ਹੈ।
ਤੇ ਬਾਕੀ ਹੁਣ ਉਸ ਤੋਂ ਬਾਅਦ ਬੇਟੀ ਹੋ ਗਈ। ਪਹਿਲਾਂ ਤਾਂ ਲੜਕੀ ਨੇ ਵੀ ਛੁਪਾਈ ਰੱਖਿਆ ਵੀ ਦੱਸਿਆ ਹੀ ਨਹੀਂ ਹੈਗਾ, ਪਰ ਅੰਤ 'ਚ ਮਤਲਬ ਕਿ ਐਵੇਂ ਲਗਾ ਲਓ ਵੀ ਜਿਵੇਂ ਬੰਦਾ ਅੱਕ ਜਾਂਦਾ ਕੋਈ ਕੁੱਟ ਖਾ ਖਾ ਕੇ, ਤਾਂ ਫਿਰ ਉਹਨੇ ਮਾਪਿਆਂ ਨੂੰ ਇਹ ਗੱਲ ਦੱਸੀ ਉਹਦਾ।
ਤੇ ਤੁਹਾਡੇ ਵੱਲੋਂ ਇੱਥੋਂ ਕੋਈ ਪੰਚਾਇਤਾਂ ਵੀ ਬੈਠੀਆਂ ਕਿ ਵੀ ਜਿਵੇਂ ਤੁਹਾਡੀ ਤੇ ਬਹਾਵਲਪੁਰ ਸਮਾਜ ਦੀ ਜਿਹੜੀ ਤੁਹਾਡੀਆਂ ਪੰਚਾਇਤਾਂ ਨੇ, ਪੰਚਾਇਤ ਦੇ ਫਿਰ ਉਹਨਾਂ ਨੇ ਕੋਈ ਨਹੀਂ ਨਿਬੇੜਾ ਕੀਤਾ ਜਾਂ ਕੋਈ ਗੱਲਬਾਤ ਕੀਤੀ?
ਪੰਚਾਇਤਾਂ ਬੈਠੀਆਂ। ਨਹੀਂ, ਬੈਠੇ ਸੀ ਬਸ ਪੰਚਾਇਤ ਅੰਦਰ ਮੰਦਰ 'ਚ ਬੈਠੇ ਰਹਿ ਗਏ, ਸਤਸੰਗ ਭਵਨ 'ਚ ਵੀ, ਪਰ ਉੱਥੇ ਕੋਈ ਨਿਬੇੜਾ ਹੋਇਆ ਨਹੀਂ ਸਿਰੇ ਨੇ।
ਕਿੰਨੀਆਂ ਕੁ ਪੰਚਾਇਤਾਂ ਬੈਠੀਆਂ ਸੀ?
ਤਿੰਨ ਚਾਰ ਵਾਰੀ ਮੀਟਿੰਗਾਂ ਹੋਈਆਂ ਨੇ।
ਤਿੰਨ ਚਾਰ ਵਾਰੀ ਮੀਟਿੰਗ ਹੋਈ ਹੈ, ਕੋਈ ਸਿੱਟਾ ਨਹੀਂ ਨਿਕਲਿਆ ਮੀਟਿੰਗ ਦਾ?
ਹਾਂ, ਹਾਂਜੀ। ਨਹੀਂ, ਨਤੀਜਾ ਕੋਈ ਨਹੀਂ ਨਿਕਲਿਆ ਹੈਗਾ ਜੀ। ਬਸ ਅਸੀਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਵੀ ਕੁੜੀ ਵੀ ਛੋਟੀ ਹੈ, ਦੇਖੋ ਹਜੇ ਹੁਣ 3 ਸਾਲ ਦੀ ਬੇਟੀ ਹੈ, ਉਹ ਵੀ ਦੇਖੋ ਵੱਡੀ ਹੋਣੀ ਹੈ ਅਸਲ 'ਚ, ਵੀ ਜਿੰਨਾ ਵੱਧ ਤੋਂ ਵੱਧ ਜਲਦੀ ਨਿਬੜ ਸਕਦਾ ਤਾਂ ਨਿਬੇੜਾ ਕਰਾਇਆ ਜਾਵੇ ਮਤਲਬ ਕਿ।
ਤੇ ਹੁਣ ਕੀ ਪ੍ਰਸ਼ਾਸਨ ਤੋਂ ਮੰਗ ਚਾਹੁੰਦੇ ਹੋ?